ਮੈਂ ਇਹ ਸ਼ਿਕਾ ਆਪਣੇ ਮਮਾ ਪੁਲੀਤਸ ਦੇਵ ਕਾਉਂਸਲਰ ਅਤੇ ਜਿਲ੍ਹਾ ਪ੍ਰਧਾਨ ਮੇਲਾ ਵਿੰਗ ਫਾਜ਼ਿਲਕਾ ਵੱਲੋਂ ਸਾਰੇ ਉਦਾਰਾਂ ਨੂੰ ਪਿੰਡ ਵਾਸੀਆਂ ਨੂੰ ਸਰਪੰਚਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਅਤੇ ਧੰਨਵਾਦ ਕਰਦੀ ਹਾਂ ਕਿ ਸਾਥ ਨੂੰ ਅਤੇ ਪੂਰੀ ਟੀਮ ਨੂੰ ਖਿਡਾਰੀਆਂ ਦਾ ਹੌਸਲਾ ਉੱਗ ਕਰਨ ਲੈਦਾਂ ਮੌਕਾ ਦਿੱਤਿਆ ਅੱਗੇ ਵੀ ਜਿੱਦੋਂ ਜਿੱਦੋਂ ਸਾਡੇ ਮੈਂ ਸਾਡੇ ਸਹਿਯੋਗ ਦੀ ਜ਼ਰੂਰਤ ਹੋਵੇ ਮੇਰੀ ਮਮਾ ਪੁੱਤ ਅਸੀਂ ਮੇਰੀ ਮਮੀ ਪੁੱਤ ਅਸੀਂ ਅਤੇ ਉਹਨਾਂ ਦੀ ਪੂਰੀ ਟੀਮ ਉਹਨਾਂ ਦੀ ਪੂਰੀ ਟੀਮ ਤੁਹਾਡਾ ਸਾਥ ਦੇਣ ਲਈ ਹਮੇਸ਼ਾ ਤਿਆਰ ਰਹਾਂਗੇ ਮੈਂ ਯਸ਼ਿਕਾ ਇੱਕ ਵਾਰ ਫਿਰ ਤੋਂ ਆਪਣੀ ਮਮਾ ਪੂਜਾ ਨੂੰ ਚਿੱਤ ਦੇਵਾ ਪਾਸ ਦੇ ਦੇਗਿਲਾ ਪ੍ਰਧਾਨ ਮੈਂ ਲਵਿੰਗ ਫਾਜ਼ਿਲਗਾ ਦੇ ਬਿਹਫ ਦੀ ਇਸ ਪਿਆਰ ਭਰੇ ਸੱਤੇ ਲਈ तहे ਦਿਲੋਂ ਧੰਨਵਾਦ ਕਰਦੀ ਹਾਂ। ਅਕੀ ਨੇ ਜੋ ਵੀ ਬੋਲਿਆ ਬਹੁਤ ਅੱਛਾ ਬੋਲਿਆ ਸਭ ਨੂੰ ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ ਸਭ ਨੂੰ ਖਤਮ ਕਰ ਦਿੰਦਾ ਹੈ ਕਿਉਂਕਿ ਉਹਨੇ ਮਮਾ ਆ ਨਹੀਂ ਸਕਦੇ ਸੀ ਇਲੈਕਸ਼ਨ ਡਿਊਟੀਜ਼ ਬਿਜ਼ੀ ਹੋਣ ਕਰਕੇ ਪਰ ਬੱਚੇ ਨੇ ਉਹਨਾਂ ਦੀ ਰਿਸਪੌਂਸਿਬਿਲਟੀ ਨੂੰ ਸੱਜਿਆ ਤੇ ਸੰਭਾਲ ਲਿਆ। ਤਾਂ ਸਭ ਤੁਹਾਡੇ ਲਈ ਉਹ ਐਕਿ ਪ੍ਰੈਜ਼ੈਂਟ ਹੈ ਤਾਂ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਉਹਨੂੰ ਇੱਕ ਤਾਲੀਆਂ ਤਜਬਤ ਸਖੀਤਾਂ ਦਾ ਬਹੁਤ-ਬਹੁਤ ਧੰਨਵਾਦ ਸਰਪੰਚ ਸਾਹਿਬ ਜੇ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਆਪਣਾ ਛੋਟਾ ਭਾਈ ਸਮਝ ਕੇ ਮਾਫ਼